ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਵਿਖੇ ਧਰਮ ਪ੍ਰਚਾਰ ਕਮੇਟੀ ਵੱਲੋਂ ਛੇ ਜੂਨ ਤੋਂ ਲਗਾਏ ਗਏ ਗੁਰਮਤਿ ਕੈਂਪ ਦੀ ਸਮਾਪਤੀ ਹੋਈ। ਇਸ ਵਿੱਚ ਤਖਤ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਗੁਰਮਤਿ ਕੈਂਪ ਦੇ ਵਿੱਚ ਭਾਗ ਲੈਣ ਵਾਲੇ ਬੱਚਿਆਂ ਦਾ ਸਨਮਾਨ ਕੀਤਾ ਗਿਆ ਅਤੇ ਇਸ ਗੁਰਮਤਿ ਕੈਂਪ ਵਿੱਚ ਬੱਚਿਆਂ ਨੂੰ ਗੁਰਮੁਖੀ, ਗੁਰਬਾਣੀ ਕੀਰਤਨ, ਗੱਤਕਾ, ਤਬਲਾ ਆਦਿ ਸਿਖਾਇਆ ਗਿਆ। ਤਖਤ ਸ਼੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਸਰਦਾਰ ਇੰਦਰਜੀਤ ਸਿੰਘ, ਮੈਂਬਰ ਹਰਪਾਲ ਸਿੰਘ ਜੌਹਲ, ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਮਹਿੰਦਰਪਾਲ ਸਿੰਘ ਢਿੱਲੋਂ ਨੇ ਬੱਚਿਆਂ ਦਾ ਧੰਨਵਾਦ ਕੀਤਾ ਤੇ ਅਪੀਲ ਕੀਤੀ ਕਿ ਸਾਰੇ ਹੀ ਬੱਚਿਆਂ ਨੂੰ ਗੁਰਮਤਿ ਦੇ ਲੜ ਲੱਗਣਾ ਚਾਹੀਦਾ ਹੈ।
ਤਖਤ ਸ੍ਰੀ ਹਰਿਮੰਦਰ ਜੀ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਵੱਲੋਂ ਬੱਚਿਆਂ ਨੂੰ ਬਾਣੀ ਨਾਲ ਜੋੜਨ ਵਾਸਤੇ, ਗੁਰਮੁਖੀ ਨਾਲ ਜੋੜਨ ਵਾਸਤੇ, ਆਪਣੇ ਵਿਰਸੇ ਨਾਲ ਜੋੜਨ ਵਾਸਤੇ ਇੱਕ ਹਫ਼ਤੇ ਦਾ ਧਾਰਮਿਕ ਕੈਂਪ ਬੱਚਿਆਂ ਦਾ ਲਾਇਆ ਗਿਆ ਸੀ, ਜਿਸ 'ਚ ਪਟਨੇ ਦੇ ਤਕਰੀਬਨ ਸੌ ਬੱਚਿਆਂ ਨੇ ਹਿੱਸਾ ਲਿਆ ਹੈ। ਬੱਚੇ ਅਤੇ ਉਹਨਾਂ ਦੇ ਮਾਤਾ ਪਿਤਾ ਵਧਾਈ ਦੇ ਪਾਤਰ, ਜਿਨ੍ਹਾਂ ਨੇ ਬੱਚਿਆਂ ਨੂੰ ਆਪਣੇ ਮਾਤਾ ਪਿਤਾ ਨੇ ਆਪਣੇ ਬੱਚਿਆਂ ਨੂੰ ਕੈਂਪ ਵਿੱਚ ਭੇਜਿਆ ਹੈ। ਤੇ ਬਾਬਾ ਜਰਨੈਲ ਸਿੰਘ ਜੀ ਅਤੇ ਹੋਰ ਬੀਬੀਆਂ ਜਿਨ੍ਹਾਂ ਨੇ ਬੱਚਿਆਂ ਨੂੰ ਬੜੀ ਚੰਗੀ ਸਿੱਖਿਆ ਦਿੱਤੀ ਹੈ, ਜਿੱਥੇ ਪੈਂਤੀ ਅੱਖਰੀ ਦੀ ਸਿੱਖਿਆ ਦੇ ਨਾਲ ਨਾਲ ਉਹਨਾਂ ਨੂੰ ਲਗਾ ਮਾਤਰ ਜਿਹੜੀਆਂ ਨੇ ਸਿਹਾਰੀ, ਬਿਹਾਰੀ, ਕੰਨਾ, ਔੜਾ, ਨੋੜਾ, ਟਿੱਪੀ ਜੋ ਜ਼ਰੂਰਤ ਸੀ ਸਿਖਾਉਣ ਦੀ, ਉਹ ਬੱਚਿਆਂ ਨੂੰ ਸਿਖਾਇਆ ਗਿਆ। ਬੱਚਿਆਂ 'ਚ ਬੜਾ ਉਤਸ਼ਾਹ ਹੈ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਹੈ ਜਿਹੜੇ ਬੱਚੇ ਕੈਂਪ 'ਚ ਆਏ ਹਨ। ਤੇ ਆਉਣ ਵਾਲੇ ਸਮੇਂ 'ਚ ਬੱਚਿਆਂ ਨੂੰ ਬਾਣੀ ਨਾਲ ਜੋੜਨ ਵਾਸਤੇ ਪ੍ਰਬੰਧਕ ਕਮੇਟੀ ਵੱਲੋਂ ਸਾਰਾ ਉਪਰਾਲਾ ਕਰਦੀ ਰਹੇਗੀ।
ਅੱਜ ਜਿਹੜੀ ਸਿੱਖ ਪੰਥ 'ਚ ਗੁਰੂ ਸਾਹਿਬ ਦੀ ਚਲਾਈ ਰੀਤ, ਗੁਰਮੁਖੀ ਅੱਖਰ ਦੀ ਜਾਣਕਾਰੀ, ਇਹ ਸਭ ਤੋਂ ਵੱਡਾ ਕੀਮਤੀ ਕੰਮ ਹੈ। ਅੱਜ ਦੀ ਪ੍ਰਬੰਧਕ ਕਮੇਟੀ ਨੇ, ਧਰਮ ਪ੍ਰਚਾਰ ਕਮੇਟੀ ਨੇ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ, ਸਾਡੇ ਸਤਿਕਾਰਯੋਗ ਜਨਰਲ ਸਕੱਤਰ ਸਾਹਿਬ ਇੰਦਰਜੀਤ ਸਿੰਘ ਜੀ ਔਰ ਸਾਡੇ ਧਰਮ ਪ੍ਰਚਾਰ ਕਮੇਟੀ ਦੇ ਚੇਅਰਮੈਨ ਮਹਿੰਦਰਪਾਲ ਸਿੰਘ ਜੀ ਢਿੱਲੋਂ, ਇਹਨਾਂ ਨੇ ਉਪਰਾਲਾ ਕਰਕੇ ਇਲਾਕੇ ਦੇ ਤਕਰੀਬਨ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਸਿੱਖ ਬੱਚਿਆਂ ਨੂੰ ਇੱਕ ਹਫ਼ਤੇ ਦਾ ਲਗਾਤਾਰ ਧਾਰਮਿਕ ਕੈਂਪ ਦਿੱਤਾ ਹੈ, ਜਿਹਦੇ ਵਿੱਚ ਗੁਰਮਤਿ ਬਾਰੇ ਜਾਣਕਾਰੀਆਂ ਦਿੱਤੀਆਂ ਗਈਆਂ ਔਰ ਬੜੇ ਉਤਸ਼ਾਹ ਨਾਲ ਅੱਜ ਕੈਂਪ ਦੀ ਸਮਾਪਤੀ ਹੋਈ ਆ। ਔਰ ਉਹਨਾਂ ਦੇ ਮਾਪੇ ਜਿਹੜੇ ਬੱਚਿਆਂ ਨੂੰ ਨਿੱਕੇ ਨਿੱਕਿਆਂ ਨੂੰ ਲੈ ਕੇ ਆਏ ਔਰ ਜਿਨ੍ਹਾਂ ਨੇ ਤਕਰੀਬਨ ਬੀਬੀਆਂ ਨੇ ਔਰ ਸਾਡੇ ਇੱਥੇ ਦੇ ਭਾਈ ਸਾਹਿਬ ਭਾਈ ਜਰਨੈਲ ਸਿੰਘ ਜੀ, ਜਿਨ੍ਹਾਂ ਨੇ ਗੁਰਮਤਿ ਦੀ ਜਾਣਕਾਰੀ ਬੱਚਿਆਂ ਨੂੰ ਦਿੱਤੀ, ਉਹ ਸਾਰੇ ਹੀ ਵਧਾਈ ਦੇ ਪਾਤਰ ਨੇ। ਮੈਂ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਐਸੇ ਕੈਂਪ ਹਮੇਸ਼ਾ ਲੱਗਦੇ ਰਹਿਣ, ਤਾਂ ਕਿ ਸਾਡੀ ਅਸੀਂ ਜੇ ਪਨੀਰੀ ਸਾਂਭ ਸਕੀਏ ਤੇ ਮੈਂ ਕਹਿੰਦਾ ਵੀ ਸਾਡੇ ਜਿੰਨੇ ਜਿੰਨੇ ਮਰਜ਼ੀ ਵੱਡੀਆਂ ਬਿਲਡਿੰਗਾਂ ਬਣਾਈਏ, ਵੱਡੇ ਅਦਾਰੇ ਬਣਾਈਏ, ਪਰ ਆਹ ਕੰਮ ਸਭ ਤੋਂ ਵੱਡਾ ਕੀਮਤੀ ਹੈ ਜਿਹੜਾ ਅੱਜ ਹੋਇਆ, ਇਹ ਹੋਣਾ ਚਾਹੀਦਾ।
ਇਹ ਕੈਂਪ ਜਿਹੜਾ ਲੱਗਿਆ ਸੀ, ਅੱਜ ਉਹਦਾ ਸਮਾਪ ਐਂਡਿੰਗ ਸੀਗਾ ਜੀ। ਬਹੁਤ ਵਧੀਆ ਜ- ਇਹਦੇ ਵਿੱਚ ਬੱਚਿਆਂ ਨੇ। ਹੈ ਜੀ, ਇਹ ਲੱਗਿਆ ਜੀ ਸਾਡਾ ਨੌਵਾਂ ਦਿਨ ਸੀ ਮੇਰਾ ਖਿਆਲ ਹੈ ਨਾ, ਨੌਵਾਂ, ਨੌ ਤਰੀਕ ਤੋਂ ਲੈ ਕੇ ਇਹ ਕੈਂਪ ਚਾਲੂ ਸੀ, ਪੰਦਰਾਂ ਤਰੀਕ ਨੂੰ ਇਹਦੀ ਸਮਾਪਤੀ ਹੋਈ ਆ। ਤੇ ਅੱਜ ਜਿਹੜੇ ਬੱਚਿਆਂ ਨੇ ਇਹ- ਇਹ- ਇਹਦੇ ਵਿੱਚ ਪਾਰਟ ਲਿਆ ਸੀਗਾ, ਉਹਨਾਂ ਨੂੰ ਸਾਰੇ ਸਰਟੀਫਿਕੇਟ ਤੇ ਇੱਕ ਇਹਨਾਂ ਨੂੰ ਕੁਝ ਮੋਮੈਂਟੋ ਜੇ ਤਖਤ ਦੇ ਸਭ ਪਾਸੋਂ ਦਿੱਤੇ ਗਏ ਆ। ਤੇ ਇਹ ਹੁਣ ਕੱਲ੍ਹ ਇਹ ਇਹ ਕੈਂਪ ਦਾ ਸਿਸਟਮ ਇੱਥੋਂ ਚਾਲੂ ਹੋ ਗਿਆ ਵਾ। ਕੱਲ੍ਹ ਆਪਣੇ ਚਿਤਕੋਰੇ ਲੱਗੂਗਾ ਤਿੰਨ ਦਿਨ ਦਾ ਕੈਂਪ ਉੱਥੇ। ਇਹ ਸਿਲਸਿਲਾ ਹੁਣ ਤ- ਤਖਤ ਸਾਹਿਬ ਤੋਂ ਹਰੇਕ ਜਗ੍ਹਾ ਤੇ ਜਿੱਥੇ ਡਿਮਾਂਡ ਵੀ ਕਰਨਗੇ ਲੋਕ ਵੀ ਉੱਥੇ ਜਾਇਆ ਕਰਨਗੇ। ਇਹ ਹੁਣ ਇੱਕ- ਇਹ ਸਿਲਸਿਲਾ ਚਾਲੂ ਹੋ ਗਿਆ ਵਾ।
ਵਿਦਿਆ ਵਿਚਾਰੀ ਤਾ ਪਰਉਪਕਾਰੀ, ਜਾਂ ਪੰਚ ਰਾਸੀ ਤਾ ਤੀਰਥ ਵਾਸੀ। ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏਗਾ। ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ ਵਿਖੇ ਇਹ ਜੋ ਗੁਰਮਤਿ ਕੈਂਪ ਲਗਾਇਆ ਗਿਆ ਹੈ, ਪ੍ਰਬੰਧਕ ਕਮੇਟੀ ਦੁਆਰਾ ਜੋ ਇਹ ਉਪਰਾਲਾ ਕੀਤਾ ਗਿਆ ਹੈ, ਇਹਦੇ ਵਾਸਤੇ ਮੈਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਦੇਣੀ ਹੈ। ਬਹੁਤ ਹੀ ਸਰਾਹਨੀਯ ਯੋਗ ਉਪਰਾਲਾ ਉਹਨਾਂ ਨੇ ਕੀਤਾ ਹੈ। ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਉਪਰਾਲੇ ਹਰ ਸਾਲ, ਸਾਲ ਵਿੱਚ ਇੱਕ ਦੋ ਵਾਰੀ ਤੇ ਲੱਗਦੇ ਰਹਿਣੇ ਚਾਹੀਦੇ ਨੇ। ਔਰ ਗੁਰਮਤਿ ਦਾ ਮਤ ਕੈਂਪ ਦਾ ਮਤਲਬ ਹੁੰਦਾ ਹੈ ਗੁਰੂ ਦੀ ਮੱਤ ਜਿੱਥੇ ਮਿਲਦੀ ਹੈ। ਕੈਂਪ ਵਿੱਚ ਬੱਚਿਆਂ ਨੂੰ ਮੁਹਾਰਨੀ ਦੱਸੀ ਗਈ ਹੈ। ਮੁਹਾਰਨੀ ਗੁਰਮੁਖੀ ਦੀ ਮੁੱਢ ਹੁੰਦੀ ਹੈ, ਜੜ ਹੁੰਦੀ ਹੈ। ਜੇ ਜੜ ਮਜ਼ਬੂਤ ਹੋਈ ਤੇ ਫਿਰ ਗੁਰਮੁਖੀ ਆਪਣੇ ਆਪ ਹੀ ਮਜ਼ਬੂਤ ਹੋ ਜਾਂਦੀ ਹੈ। ਪੇੜ ਜਿਵੇਂ ਜੜ ਦੇ ਨਾਲ ਹੀ ਮਜ਼ਬੂਤੀ ਪਕੜਦਾ ਵੇ, ਹਰਿਆ ਭਰਿਆ ਰਹਿੰਦਾ ਹੈ, ਉਸੇ ਤਰ੍ਹਾਂ ਗੁਰਮੁਖੀ ਲਿਪੀ ਵਿੱਚ ਮੁਹਾਰਨੀ ਅਗਰ ਸਾਡੀ ਸ਼ੁੱਧ ਸਪਸ਼ਟ ਹੈ ਤੇ ਸਾਡੀ ਗੁਰਮੁਖੀ ਸਾਡੀ ਮਜ਼ਬੂਤੀ ਹੋ। ਇਹਦੇ ਵਾਸਤੇ ਮੈਂ ਸਾਰੀ ਪ੍ਰਬੰਧਕ ਕਮੇਟੀ ਦਾ, ਆਪਣੇ ਸਾਰੇ ਜਿਹੜੀ ਮੇਰੀ ਭੈਣਾਂ ਨੇ ਮੇਰੇ ਨਾਲ ਸਹਿਯੋਗ ਕੀਤਾ ਵੇ ਸਾਰੇ, ਬਹੁਤ ਹੀ ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਨੀ ਆ। ਤੇ ਇਹੀ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਬੇਨਤੀ ਕਰਨੀ ਕਿ ਇਸ ਤਰ੍ਹਾਂ ਦੇ ਉਪਰਾਲੇ ਹਮੇਸ਼ਾ ਹਰ ਸਾਲ ਹੁੰਦੇ ਰਹਿਣੇ ਚਾਹੀਦੇ ਨੇ।
ਇਹ ਕੈਂਪ ਲੱਗਿਆ ਵੇ ਨੌ ਤਾਰੀਖ ਤੋਂ ਲੈ ਕੇ ਪੰਦਰਾਂ ਤਾਰੀਖ ਤੱਕ, ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਮੁਹਾਰਨੀ ਸਿਖਾਈ ਹੈ, ਜੋ ਕਿ ਸਾਡੇ ਬਾਬਾ ਜੀ ਜਰਨੈਲ ਸਿੰਘ ਜੀ ਨੇ ਸਾਨੂੰ ਸਿਖਾਈ ਹੈ। ਬੱਚਿਆਂ ਨੂੰ ਵੀ, ਵੱਡਿਆਂ ਨੂੰ ਵੀ, ਸਭ ਨੂੰ ਸਿਖਾਈ ਹੈ। ਕਿਸੇ ਦਾ ਵੀ ਟਾਈਮ ਵੇਸਟ ਨਹੀਂ ਹੋਇਆ, ਚਾਹੇ ਉਹ ਮੰਮੀਆਂ ਹੋਣ, ਚਾਹੇ ਬੱਚੇ ਹੋਣ। ਕਿਸੇ ਨੇ ਢੋਲਕੀ ਸਿੱਖੀ ਬਿੱਟੂ ਵੀਰ ਜੀ ਕੋਲੋਂ, ਕਿਸੇ ਨੇ ਹਾਰਮੋਨੀਅਮ ਸਿੱਖਿਆ, ਕਿਸੇ ਨੇ ਮੁਹਾਰਨੀ ਸਿੱਖੀ। ਬੱਚੇ ਬਹੁਤ ਅੱਛੇ ਸੇ ਮੁਹਾਰਨੀ ਸਿੱਖੇ ਨੇ। ਅਸੀਂ ਲੋਕ ਬਹੁਤ ਖੁਸ਼ ਹਾਂ ਕਿ ਬੱਚਿਆਂ ਨੇ ਇਤਨੀ ਅੱਛੀ ਮੁਹਾਰਨੀ ਸਿੱਖੀ ਜਿੰਨਾ ਅਸੀਂ ਸੋਚ ਵੀ ਨਹੀਂ ਸਕਦੇ ਸੀ। ਇਹ ਕੈਂਪ ਇਤਨਾ ਅੱਛਾ ਹੋਇਆ ਕਿ ਬਾਹਰ ਤੋਂ ਵੀ ਮੈਨੂੰ ਬੜੇ ਜਗ੍ਹਾ ਤੋਂ ਫੋਨ ਆ ਰਹੇ ਨੇ ਕਿ ਬਹੁਤ ਅੱਛਾ ਕੈਂਪ ਲੱਗਿਆ ਤੁਹਾਡਾ ਪਟਨਾ ਤਖਤ ਸਾਹਿਬ ਵਿੱਚ, ਪ੍ਰਬੰਧਕ ਕਮੇਟੀ ਦੇ ਥਰੂ ਜੋ ਲੱਗਿਆ ਵੇ। ਸਭ ਨੇ ਬਹੁਤ ਐਪਰੀਸ਼ੀਏਟ ਕੀਤਾ, ਬਹੁਤ ਸਹਿਯੋਗ ਦਿੱਤਾ। ਮੈਂ ਹਰ ਇੱਕ ਜਨ ਜੋ ਪ੍ਰਬੰਧਕ ਕਮੇਟੀ ਵਿੱਚ ਨੇ, ਨਾਮ ਨਹੀਂ ਲਾਂਗੀ, ਬਟ ਸਭ ਦਾ ਤਹਿ ਦਿਲ ਤੋਂ ਸ਼ੁਕਰਾਨਾ। ਬਹੁਤ ਹੀ ਅੱਛਾ ਕੈਂਪ ਹੈ। ਬੱਚੇ ਹੁਣੇ ਵੀ ਨਹੀਂ ਚਾਹ ਰਹੇ ਕਿ ਕੈਂਪ ਬੰਦ ਹੋਏ, ਉਹ ਹੁਣੇ ਵੀ ਚਾਹ ਰਹੇ ਨੇ ਕਿ ਕੈਂਪ ਕੰਟੀਨਿਊ ਰਹੇ ਤਾਂ ਕਿ ਬੱਚੇ ਮੋਬਾਈਲ ਤੋਂ ਦੂਰ ਰਹਿਣ ਔਰ ਸਾਡੀ ਇਹ ਮੁਹਾਰਨੀ ਸਿੱਖਣ।
ਅਸੀਂ ਫਰੇਜ਼ਰ ਰੋਡ ਗੁਰਦੁਆਰੇ ਤੋਂ ਆਏ ਹਾਂ ਟੀਚਰਾਂ ਦੋਨੋਂ। ਪਹਿਲੀ ਵਾਰੀ ਸਾਨੂੰ ਮੌਕਾ ਮਿਲਿਆ ਇਹ ਕੈਂਪ ਅਟੈਂਡ ਕਰਨ ਦਾ ਤੇ ਬਹੁਤ ਹੀ ਅੱਛਾ ਲੱਗਿਆ। ਅੱਗੇ ਵੀ ਇਹ ਜਿਹੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਨੇ ਔਰ ਖਾਲੀ ਤਖਤ ਸਾਹਿਬ ਹੀ ਨਹੀਂ, ਇਹਨੂੰ ਬਾਕੀ ਗੁਰਦੁਆਰਾ ਜਿਵੇਂ ਫਰੇਜ਼ਰ ਰੋਡ, ਚਿਟਕੋਰੇ ਵੀ ਥੋੜਾ ਥੋੜਾ ਸਾਨੂੰ ਲੋਕਾਂ ਨੂੰ ਸਪੋਰਟ ਕਰਕੇ ਉੱਥੇ ਵੀ ਸੇਵਾ ਵਾਸਤੇ ਭੇਜਣਾ ਚਾਹੀਦਾ ਹੈ, ਤਾਂ ਕਿ ਸਾਰੇ ਬੱਚੇ ਆਪਣੇ ਟਾਈਮ ਦਾ ਲਾਹਾ ਲੈ ਸਕਣ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਚੁੱਪੈ ਚੁੱਪ ਨਾ ਹੋਵਈ ਜੇ ਲਾਈ ਰਹਾ ਲਿਵ ਤਾਰ। ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁੰਨਿਆ ਭਾਰ। ਸਹਸ ਆਠ ਲੱਖ ਹੋਵੈ ਤਾਂ ਏਕ ਨਾ ਚੱਲੈ ਨਾਲ। ਕਿਵ ਸਚਿਆਰਾ ਹੋਈਐ ਕਿਵ ਕੂੜ ਟੁੱਟੈ ਭਾਰ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ।